ਅੰਮ੍ਰਿਤਸਰ ਦੀ ਗਰੀਨਫੀਲਡ ਵਿੱਚ ਉਸ ਸਮੇਂ ਹਫੜਾ ਤਫੜੀ ਮਚ ਗਈ, ਜਦੋਂ ਇੱਕ ਘਰ ਦੇ ਵਿੱਚ ਦੇਰ ਰਾਤ ਬਲਾਸਟ ਹੋਣ ਦੇ ਨਾਲ ਘਰ ਦੀਆਂ ਦੀਵਾਰਾਂ 'ਚ ਤਰੇੜ ਆ ਗਈ ਅਤੇ ਇੱਕ ਦੀਵਾਰ ਟੁੱਟ ਗਈ ਅਤੇ ਘਰ ਦੇ ਬਾਹਰ ਖੜ੍ਹੀ ਕਾਰ ਵੀ ਬੁਰੀ ਤਰੀਕੇ ਨਾਲ ਨੁਕਸਾਨੀ ਗਈ ਅਤੇ ਇਸ ਬਲਾਸਟ ਦੇ ਵਿੱਚ ਘਰ ਦੇ ਇੱਕ ਮੈਂਬਰ ਮਾਮੂਲੀ ਜ਼ਖਮੀ ਵੀ ਹੋਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬਲਾਸਟ ਵਾਲੇ ਘਰ ਦੇ ਨਜ਼ਦੀਕ ਰਹਿਣ ਵਾਲੇ ਵਿਅਕਤੀ ਨੇ ਦੱਸਿਆ ਕਿ ਉਹਨਾਂ ਵੱਲੋਂ ਬਲਾਸਟ ਦੀ ਜ਼ੋਰਦਾਰ ਆਵਾਜ਼ ਸੁਣੀ ਗਈ ਹੈ ਅਤੇ ਬਲਾਸਟ ਹੋਣ ਦੇ ਕਾਰਨ ਨਹੀਂ ਪਤਾ ਲੱਗਿਆ। ਫਿਲਹਾਲ ਕਿਹਾ ਜਾ ਰਿਹਾ ਹੈ ਕਿ ਗੈਸ ਗੀਜ਼ਰ ਦੇ ਨਾਲ ਬਲਾਸਟ ਹੋਇਆ ਹੈ ਅਤੇ ਜ਼ਖਮੀ ਹੋਏ ਵਿਅਕਤੀ ਨੂੰ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਲਈ ਲਿਜਾਇਆ ਗਿਆ ਹੈ।
ਗੱਲਬਾਤ ਹੋਈ ਸਰ?
ਮੈਂ Kashmir Singh Sohal, President Greenfield Welfare Association.
ਜੀ।
ਸਾਡੇ ਗੁਆਂਢ ਸਰਦਾਰ ਦਲਜੀਤ ਸਿੰਘ ਹੋਣਾਂ ਦਾ ਘਰ ਹੈ ਜੀ।
ਜੀ।
ਮੇਰਾ ਘਰ ਤੋਂ ਬਿਲਕੁਲ ਨੇੜੇ ਆ।
ਜੀ।
ਇਹਨਾਂ ਦੇ ਘਰ ਬਲਾਸਟ ਦੀ ਸਾਨੂੰ ਆਵਾਜ਼ ਆਈ, ਅਸੀਂ ਸਾਰੇ ਉੱਠ ਕੇ ਆਏ, ਭੱਜੇ ਆਏ ਆ, ਪਰ ਅੰਦਰੋਂ ਕੰਧਾਂ ਕਾਫੀ ਕੁਛ ਨੁਕਸਾਨ ਹੋਇਆ। ਸਰਦਾਰ ਦਲਜੀਤ ਸਿੰਘ ਹੋਣਾਂ ਦੇ ਆਪਣੇ ਫੇਸ ਤੇ ਅੱਗ ਲੱਗੀ, ਅੱਗ ਦਾ ਜਿਹੜਾ ਦਾੜ੍ਹੀ ਹੈ, ਚਿਹਰਾ, ਫੇਸ ਨੂੰ ਸੜਿਆ। ਉਹਨਾਂ ਨੂੰ ਅਮਨਦੀਪ ਹਸਪੀਟਲ ਲੈ ਕੇ ਗਏ ਨੇ ਤੇ ਜੀ ਉਹ ਮਗਰ ਬੰਦੇ ਗਏ ਨੇ, ਉਹਨਾਂ ਦਾ ਕੀ ਕੰਡੀਸ਼ਨ ਹੈ ਉਹ ਨਹੀਂ ਪਤਾ ਲੱਗਾ।
ਬਲਾਸਟ ਕਿਸ ਚੀਜ਼ ਦਾ ਹੋਇਆ?
ਬਲਾਸਟ ਦਾ ਕੋਈ ਕਾਰਨ ਨਹੀਂ ਪਤਾ ਲੱਗਾ। ਫਾਇਰ ਬ੍ਰਿਗੇਡ ਵਾਲੇ ਆਏ ਨੇ, ਸਿਲੰਡਰ ਅੰਦਰੋਂ ਸਬੂਤਾ ਕੱਢਿਆ, ਸਿਲੰਡਰ ਸਬੂਤਾ, ਉਹਦੇ ਵਿੱਚੋਂ ਗੈਸ ਲੀਕ ਹੋਈ ਹੈ, ਉਸ ਗੈਸ ਲੀਕ ਦਾ ਬਲਾਸਟ ਹੋਇਆ।
ਕੀ ਪਾਣੀ ਗਰਮ ਕਰਨ ਲਈ ਸਿਲੰਡਰ ਦਾ ਪ੍ਰਯੋਗ ਕੀਤਾ ਸੀ ਗੀਜ਼ਰ ਦਾ?
ਪਤਾ ਨਹੀਂ ਲੱਗਾ ਜੀ ਹਾਲੇ ਇਸ ਚੀਜ਼ ਦਾ ਕਿ ਉਸ ਸਿਲੰਡਰ ਤੋਂ ਕਿਵੇਂ ਗੈਸ ਲੀਕ ਹੋਈ, ਕਿੱਦਾਂ ਨਹੀਂ ਹੋਈ, ਹਾਲੇ ਕੁਝ ਨਹੀਂ ਪਤਾ ਲੱਗਾ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਜੀ, ਸਰਦਾਰ ਸਾਹਿਬ ਹੋਣਾਂ ਦਾ ਚਿਹਰੇ ਨੂੰ ਬਰਨ ਹੋਇਆ।
ਗੀਜ਼ਰ ਦੇ ਕੋਲ ਸੀਗੇ ਉਹ?
ਹਾਂਜੀ।
ਉਸ ਟਾਈਮ ਗੀਜ਼ਰ ਦੇ ਕੋਲ ਸੀ ਸਰਦਾਰ ਸਾਹਿਬ ਜਿਹੜੇ?
ਬਾਥਰੂਮ ਵਿੱਚ ਸੀ।
ਅੱਛਾ ਜੀ।
ਜੀ ਜੀ।
ਨਹੀਂ, ਕੀ ਕਾਰਨ ਲੱਗਦਾ ਹੈ ਜਿਵੇਂ ਗਰਮ ਸਿਆਲ ਦੇ ਵਿੱਚ ਗੀਜ਼ਰ ਯੂਜ਼ ਕੀਤਾ ਜਾਂਦਾ ਪਰ ਜੇ ਗਰਮੀ
ਦੇਖੋ, ਇਸ ਤਰ੍ਹਾਂ ਹੈ, ਫਾਇਰ ਬ੍ਰਿਗੇਡ ਵਾਲੇ ਵੀ ਆਏ ਸੀ, ਉਹਨਾਂ ਨੂੰ ਵੀ ਸਾਰਾ ਅੰਦਰੋਂ ਘੁੰਮ ਫਿਰ ਕੇ ਚਲੇ ਗਏ ਨੇ। ਕਾਰਨ ਉਹਨਾਂ ਨੂੰ ਵੀ ਕੁਝ ਨਹੀਂ ਪਤਾ ਲੱਗਾ। ਇਹ ਤੇ ਹੁਣ ਘਰ ਵਾਲੇ ਪੋਜੀਸ਼ਨ ਵਿੱਚ ਆਉਣਗੇ ਤੇ ਫਿਰ ਕੋਈ ਗੱਲ ਦੱਸ ਸਕਦੇ ਨੇ, ਅਦਰਵਾਈਜ਼ ਨਹੀਂ ਕੋਈ ਗੱਲ ਦੱਸੀ ਜਾ ਸਕਦੀ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ?
ਹਾਂਜੀ, ਪਹੁੰਚਿਆ ਜੀ।
ਠੀਕ ਹੈ।
ਹਾਂਜੀ, ਸਾਡੇ ਆਏ ਨੇ, ਪੁਲਿਸ ਪ੍ਰਸ਼ਾਸਨ ਵੀ ਆਈ ਹੈ, ਫਾਇਰ ਬ੍ਰਿਗੇਡ ਵਾਲੇ ਵੀ ਆਏ ਨੇ, ਸਾਰੇ ਆਏ ਨੇ। ਸਾਰੀ ਕਲੋਨੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਦੇ ਖੜੀ ਹੈ, ਕੋਈ ਇਹੋ ਜਿਹੀ ਗੱਲ।
ਠੀਕ ਹੈ।
ਠੀਕ ਹੈ ਸਰ।
ਸਰ, ਕੀ ਮਾਮਲਾ ਪੂਰਾ ਜਿਹੜਾ ਇੱਕ ਧਮਾਕਾ ਹੋਇਆ ਗਰੀਨਫੀਲਡ ਦੇ ਵਿੱਚ?
ਸਾਨੂੰ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਠੀ ਨੰਬਰ 223 ਸੀ ਬਲਜੀਤ ਸਿੰਘ ਦੀ ਹੈ, ਜੋ ਕਿ ਗਰੀਨਫੀਲਡ ਦੇ ਵਿੱਚ ਹੈ, ਉਹਦੇ ਵਿੱਚ ਕੋਈ ਅੱਗ ਲੱਗੀ ਹੈ। ਜੋ ਮੈਂ ਆਪਣੇ ਸਟਾਫ ਸਮੇਤ ਮੌਕੇ ਤੇ ਪੁੱਜਾ ਤੇ ਤਦੋਂ ਫਾਇਰ ਬ੍ਰਿਗੇਡ ਨੂੰ ਵੀ ਇਨਫੋਰਮੇਸ਼ਨ ਦਿੱਤੀ ਕਿ ਉਹ ਵੀ ਫਾਇਰ ਬ੍ਰਿਗੇਡ ਦਾ ਸਟਾਫ ਹੀ ਜਿਹੜਾ ਮੌਕੇ ਤੇ ਪੁੱਜ ਗਿਆ ਸੀ। ਫਾਇਰ ਬ੍ਰਿਗੇਡ ਦੇ ਸਟਾਫ ਨੇ ਮੌਕੇ ਤੇ ਪੁੱਜ ਕੇ ਜਿਹੜੀ ਹੈ ਉਹ ਅੱਗ ਨੂੰ ਕਾਬੂ ਪਾ ਲਿਆ ਗਿਆ। ਜਦੋਂ ਉਹਨਾਂ ਵੱਲੋਂ ਅੰਦਰ ਜਾ ਕੇ ਮਤਲਬ ਕਿ ਸਾਰੀ ਅੱਗ ਤੇ ਕਾਬੂ ਪਾਇਆ ਜਾ ਰਿਹਾ ਸੀ, ਤਾਂ ਅੰਦਰ ਜਾ ਕੇ ਉਹਨਾਂ ਵੱਲੋਂ ਇਹ ਪਤਾ ਕੀਤਾ ਗਿਆ, ਜੋ ਉਹਨਾਂ ਪਾਇਆ ਕਿ ਇਸ ਸੰਬੰਧੀ ਜਿਹੜਾ ਗੈਸ ਗੀਜ਼ਰ ਨਾਲ ਅੱਗ ਲੱਗੀ ਹੈ, ਅੱਗ ਬਲਾਸਟ ਹੋਇਆ ਹੈ। ਸੋ ਇਹਦੇ ਵਿੱਚ ਕੋਈ ਕੈਜੂਅਲਟੀ ਨਹੀਂ ਹੋਈ, ਲੇਕਿਨ ਘਰ ਦੇ ਮਾਲਕ ਬਲਜੀਤ ਸਿੰਘ ਨੂੰ ਥੋੜ੍ਹੀ ਜਿਹੀ ਜਿਹੜੀ ਆ ਪਤਾ ਲੱਗਾ ਉਸ ਦੇ ਆਸ-ਪਾਸ ਦੇ ਮੈਂਬਰਾਂ ਤੋਂ ਵੀ ਥੋੜ੍ਹੀ ਜਿਹੀ ਅੱਗ ਨੂੰ ਜਿਹੜੀ ਪਕੜ ਜਿਹੜੀ ਮੂੰਹ ਨੂੰ ਆਈ, ਲੇਕਿਨ ਕੋਈ ਕੈਜੂਅਲਟੀ ਨਹੀਂ, ਠੀਕ ਠਾਕ ਹੈ, ਉਹ ਹਸਪੀਟਲ ਲੈ ਗਏ, ਠੀਕ ਹੈ ਉਹ।
ਤੇ ਬਿਲਡਿੰਗ ਦਾ ਕਾਫੀ ਨੁਕਸਾਨ ਹੋਇਆ, ਬਿਲਡਿੰਗ ਕਾਫੀ ਜਿਹੜਾ
ਵੀ ਉਸ ਚੀਜ਼ ਦੇ ਨਾਲ ਉਹਦੇ ਬਿਲਡਿੰਗ 4 ਇੰਚੀ ਦੀ ਦੀਵਾਰ ਸੀ ਸੱਜੇ ਪਾਸੇ, ਉਹ ਥੋੜ੍ਹੀ ਜਿਹੀ ਮਤਲਬ ਕਿ ਟੇਢੀ ਹੋਈ ਹੋਈ ਆ। ਬਾਕੀ ਉਹ ਘਰ ਪਰਿਵਾਰਕ ਮੈਂਬਰਾਂ ਨੂੰ ਫਾਇਰ ਬ੍ਰਿਗੇਡ ਵੱਲੋਂ ਔਰ ਮੇਰੇ ਵੱਲੋਂ ਜਿਹੜਾ ਵਾ ਕਿਸੇ ਦੂਸਰੀ ਜਗ੍ਹਾ ਸ਼ਿਫਟ ਕੀਤਾ ਗਿਆ ਵਾ।
ਬਾਕੀ ਦੀ ਦੇਰ ਰਾਤ ਹੋਣ ਕਰਕੇ ਜਿਹੜੀ ਆ ਉਹ ਔਰ ਫਾਇਰ ਬ੍ਰਿਗੇਡ ਦੇ ਆਦੇਸ਼ਾਂ ਦੇ ਮੁਤਾਬਕ ਘਰ ਅੰਦਰ ਵੜਨ ਤੋਂ ਮਨ੍ਹਾ ਕੀਤਾ ਗਿਆ ਵਾ। ਸਵੇਰੇ ਜਿਹੜੀ ਆ ਐਫਐਸ ਆਪਣੀ ਟੀਮ ਜਿਹੜੀ ਜਾ ਕੇ ਤੇ ਉੱਥੇ ਜਿਹੜੀ ਪ੍ਰੋਪਰ ਵੈਰੀਫਾਈ ਕਰਾਈ ਜਾਏਗਾ ਜੀ।
ਸਰ, ਕੋਠੀ ਪੂਰੀ ਖਸਤਾ ਹੋ ਚੁੱਕੀ ਹੋਈ ਹੈ, ਆਸ-ਪਾਸ ਦੇ ਲੋਕ ਵੀ ਸਹਿਮੇ ਹੋਏ ਆ।
ਨਹੀਂ, ਕੋਠੀ ਖਸਤਾ ਨਹੀਂ ਜੀ, ਕੋਠੀ ਆਪਣੇ ਪਿੱਲਰਾਂ ਤੇ ਖੜੀ ਹੋਈ ਹੈ, ਕੋਈ ਗੱਲ ਨਹੀਂ। ਸਿਰਫ ਇੱਕ ਦੀਵਾਰ ਜਿਹੜੀ ਸਾਈਡ ਤੇ 4 ਇੰਚੀ ਦੀ, ਜੋ ਪਹਿਲਾਂ ਹੀ ਮਤਲਬ ਕਿ ਥੋੜੀ ਜਿਹੀ ਉਹੋ ਜਿਹੀ ਸੀ, ਉਹ ਤੋਂ ਪੀਓਪੀ ਵਗੈਰਾ ਖੜੀ ਔਰ ਦੀਵਾਰ ਵੀ ਥੋੜੀ ਜਿਹੀ ਟੇਢੀ ਹੋਈ ਹੋਈ ਆ। ਇਹਦੇ ਬਾਰੇ ਇਸੇ ਕਰਕੇ ਅਸੀਂ ਸਾਰੇ ਘਰ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਘਰੋਂ ਬਾਹਰ ਕੱਢਿਆ ਜੀ।
ਸਰ, ਜਿਹੜਾ ਧਮਾਕਾ ਗੈਸ ਗੀਜ਼ਰ ਦਾ ਹੀ ਸੀ ਜਾਂ ਕਿਸੇ ਹੋਰ ਚੀਜ਼ ਦੇ ਸ਼ੱਕ ਹੈ?
ਵੇਖੋ, ਆਸ-ਪਾਸ ਤੋਂ ਪਤਾ ਕਰਨ ਤੇ ਔਰ ਫਾਇਰ ਬ੍ਰਿਗੇਡ ਵੱਲੋਂ ਪਤਾ ਕਰਨ ਤੇ, ਕਿਉਂਕਿ ਅਸੀਂ ਤੇ ਅੰਦਰ ਨਹੀਂ ਗਏ ਜਦੋਂ ਕੈਜੁਅਲਟੀ ਹੋ ਆਪਣੇ ਇਹ ਚੀਜ਼ ਜਿਹੜੀ ਆ ਅੱਗ ਜਿਹੜੀ ਚੱਲ ਰਹੀ ਸੀ, ਲੇਕਿਨ ਫਾਇਰ ਬ੍ਰਿਗੇਡ ਨੇ ਜਦੋਂ ਪਤਾ ਕੀਤਾ ਤਾਂ ਉਹ ਗੈਸ ਗੀਜ਼ਰ ਤੋਂ ਹੀ ਪਤਾ ਲੱਗਿਆ ਜੀ। ਫਿਰ ਸਾਡੇ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ ਔਰ ਉਹ ਸਵੇਰੇ ਜਿਹੜੀ ਆ ਟੀਮ ਬੁਲਾ ਕੇ ਅਸੀਂ ਆਪਣੀ ਫੋਰੈਂਸਿਕ ਟੀਮ ਬੁਲਾ ਕੇ ਜਿਹੜੀ ਉਹ ਵੈਰੀਫਾਈ ਕਰਾਵਾਂਗੇ ਜੀ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਹੈ ਹੁਣ ਤੱਕ?
ਹਾਂਜੀ।
ਸੀਸੀਟੀਵੀ ਦੇਖੀ ਗਈ ਹੈ ਕੋਈ ਹੁਣ ਤੱਕ? ਆਸ-ਪਾਸ ਉਹ ਸੀਸੀਟੀਵੀ ਦੇਖੀ ਗਈ ਹੈ?
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ।
ਸਰ, ਤੁਹਾਡੇ ਅਨੁਸਾਰ ਹਜੇ ਇਹ ਧਮਾਕਾ ਸ਼ੱਕ ਦੇ ਘੇਰੇ 'ਚ ਹੀ ਹੈ ਜਾਂ ਕਲੀਅਰ ਹੈ ਕਿ ਗੈਸ ਗੀਜ਼ਰ ਹੀ ਹੈ?
ਨਹੀਂ, ਮੇਰੇ ਮੁਤਾਬਕ ਤਾਂ ਮੈਂ ਸ਼ੱਕ ਦੇ ਘੇਰੇ, ਲੇਕਿਨ ਸਵੇਰੇ ਫੋਰੈਂਸਿਕ ਟੀਮ ਜਿਹੜੀ ਬੁਲਾ ਕੇ ਉਹਨਾਂ ਨੂੰ ਅੰਦਰ ਫਾਇਰ ਬ੍ਰਿਗੇਡ ਵਾਲਿਆਂ ਦਾ ਆਫੀਸਰ ਵੀ ਨਾਲ ਲਵਾਂਗੇ ਔਰ ਫੋਰੈਂਸਿਕ ਟੀਮ ਦੇ ਮੈਂਬਰ ਵੀ ਨਾਲ ਲਵਾਂਗੇ, ਉਹਨਾਂ ਨੂੰ ਜਾ ਕੇ ਪ੍ਰੋਪਰ ਵੈਰੀਫਾਈ ਕਰਵਾ ਕੇ ਫਿਰ ਦੱਸਾਂਗੇ।
ਕਾਰ ਦਾ ਨੁਕਸਾਨ ਹੋਇਆ, ਕਾਰ ਦੀ?
ਉਹ ਜਦੋਂ ਆਸ-ਪਾਸ ਲੱਗੀ ਥੋੜੀ ਜਿਹੀ ਆਪਣੇ ਬਲਾਸਟ ਹੋਣ ਦੇ ਨਾਲ ਉਹ ਕਾਰ ਦਾ ਸ਼ੀਸ਼ਾ ਵੀ ਜਿਹੜਾ ਉਹ ਬਲਾਸਟ ਹੋਇਆ, ਉਹ ਗੱਲ ਨਹੀਂ।
ਠੀਕ ਹੈ।
Thank you.